ਮਿੱਤਰੋ, ਵਛੇਰੀ ਦੀ ਨਾ ਸਕੀਨੀ ਚੈੱਕ ਕਰੋ ਤੁਸੀਂ ਪਹਿਲਾਂ ਤਾਂ, ਕਿੰਨੀ ਸੋਹਣੀ ਸੁਨੱਖੀ ਵਛੇਰੀ ਆ। ਮੂੰਹ ਮਾ ਚੈੱਕ ਕਰੋ ਵਛੇਰੀ ਦਾ, ਕੰਨ, ਧੌਣ, ਛਾਤੀ ਤੇ ਸਾਰੇ ਪਾਸੋਂ ਐਨ ਓਕੇ ਆ ਵਛੇਰੀ। ਬਹੁਤ ਸੋਹਣੀ ਸੁਨੱਖੀ ਵਛੇਰੀ ਆ। ਜੇ ਕਿਸੇ ਮਿੱਤਰ ਪਿਆਰੇ ਨੇ ਨਾ ਘਰੇ ਘੋੜੀ ਤਿਆਰ ਕਰਨੀ ਆ ਕੋਈ, ਕਈ ਮਿੱਤਰ ਪਿਆਰੇ ਭਾਲਦੇ ਹੁੰਦੇ ਨੇ ਵਛੇਰੀ ਮਿਲ ਜੇ ਕੋਈ ਚੰਗੀ ਸੋਹਣੀ ਚੰਗੀ ਬਲੱਡ ਲਾਈਨ ਦੀ ਤੇ ਸਪੌਟਲੈਸ ਵਛੇਰੀ ਆ ਮਿੱਤਰੋ, ਬਹੁਤ ਸੋਹਣੀ ਆ। ਤੁਸੀਂ ਸਕੀਨੀ ਚੈੱਕ ਕਰੋ ਵਛੇਰੀ ਦੀ, ਐਨ ਰੂਹ ਖੁਸ਼ ਹੁੰਦੀ ਆ। ਘਰੇ ਖੜਾ ਜਾਨਵਰ ਐਨ ਜਚੇ ਜਿਹੜਾ ਹਨਾ, ਉਹ ਹਿਸਾਬ ਨਾਲ ਆ ਵਛੇਰੀ। ਕਈ ਵਾਰ ਭਾਲਦੇ ਹੁੰਦੇ ਨੇ ਵੀ ਯਾਰ ਸੋਹਣੀ ਸੁਨੱਖੀ ਵਛੇਰੀ ਮਿਲ ਜੇ ਆਪਾਂ ਨੂੰ। ਬਹੁਤ ਸੋਹਣੀ ਵਛੇਰੀ ਆ ਇਹ। ਇਹਦੀ ਡਿਟੇਲ ਆਪਾਂ ਤੁਹਾਨੂੰ ਦੱਸਦੇ ਹਾਂ। ਆਪਣੇ ਚੈਨਲ ਤੇ ਜੇ ਕਿਸੇ ਮਿੱਤਰ ਪਿਆਰੇ ਨੇ ਐਡ ਕਰਵਾਉਣੀ ਆ ਆਪਣੇ ਜਾਨਵਰ ਦੀ ਸੇਲ ਪਰਚੇਜ ਦੀ, ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਆਪਣੇ ਜਾਨਵਰ ਦੀ ਐਡ ਕਰਵਾਉਣ ਵਾਸਤੇ। ਆਪਾਂ ਤੁਹਾਡੇ ਜਾਨਵਰ ਘਰੇ ਬੈਠੇ ਸੇਲ ਕਰਵਾ ਦਾਂਗੇ ਦੋਸਤੋ। ਤੇ ਆਪਾਂ ਇਸ ਵਛੇਰੀ ਦੀ ਗੱਲਬਾਤ ਕਰਦੇ ਹਾਂ। ਇਹ ਵਛੇਰੀ ਆ ਦੋਸਤੋ ਜਿਹੜੀ ਅਰਜਨ ਰੌਲੀ ਵਾਲੇ ਘੋੜੇ ਦੀ ਪੋਤੀ ਆ, ਜਿਹੜਾ ਪਾਰਸ ਘੋੜਾ ਫੂਲੇ ਵਾਲਾ ਨੰਬਰਦਾਰ ਕੋਲੇ, ਉਸ ਘੋੜੇ ਦੀ ਇਹ ਬੱਚੀ ਆ। ਤੇ ਉਸ ਘੋੜੇ ਦੇ ਵੀ ਬਹੁਤ ਜ਼ਿਆਦਾ ਚੰਗੇ ਰਿਜ਼ਲਟ ਨੇ। ਬਾਈ ਕੋਲ ਵਛੇਰੀ ਖੜੀ ਆ, ਬਹੁਤ ਚੰਗੀ ਵਛੇਰੀ ਆ ਉਹ ਵੀ ਘਰੇ ਉਹਨਾਂ ਦੇ ਘੋੜੇ ਵਾਲਿਆਂ ਦੇ, ਪਾਰਸ ਘੋੜਾ ਜਿਹੜਾ ਫੂਲੇ ਵਾਲੇ ਤੇ ਨੰਬਰਦਾਰ ਵਾਲਾ ਘੋੜਾ ਜਿਹੜਾ, ਉਸ ਘੋੜੇ ਦੀ ਇਹ ਵਛੇਰੀ ਆ ਦੋਸਤੋ। ਤੇ ਉਮਰ ਹੈ ਇਹਦੀ 6 ਮਹੀਨੇ, ਪੌਰੀਆਂ ਦੀ ਸਾਫ਼ ਆ, ਬਿਲਕੁਲ ਐਨ ਓਕੇ ਆ, ਸਾਫ਼ ਸੁਥਰੀ ਵਛੇਰੀ ਆ, ਸਾਫ਼ ਸੁਥਰੀ ਵਛੇਰੀ ਆ ਦੋਸਤੋ। ਇਹਦੀ ਮਾਂ ਗੀ ਜਿਹੜੀ ਕਾਲੀ ਚੰਬੀ ਆ ਤੇ ਪਿਓ ਤੁਹਾਨੂੰ ਦੱਸ ਹੀ ਦਿੱਤਾ, ਅਰਜਨ ਰੌਲੀ ਵਾਲੇ ਦੀ ਪੋਤੀ ਆ ਗਈ ਇਹ, ਪਾਰਸ ਘੋੜੇ ਦੀ ਬੱਚੀ, ਪੌਰੀਆਂ ਦੀ ਸਾਫ਼ ਆ, ਬਹੁਤ ਸੋਹਣੀ ਆ। ਤੇ ਇਹਦੀ ਉਮਰ 6 ਕੁ ਮਹੀਨੇ ਆ ਵਛੇਰੀ ਦੀ। ਤੇ ਬਾਕੀ ਤੁਸੀਂ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਬਾਈ ਦਾ ਨੰਬਰ ਆ ਜਿਹੜਾ ਆਪਾਂ ਸਕਰੀਨ ਤੇ ਦੇਤਾ ਦੋਸਤੋ। ਬਾਈ ਦਾ ਪਿੰਡ ਆ ਜਿਹੜਾ ਮੱਲਕੇ ਆ, ਮੋਗੇ ਜ਼ਿਲ੍ਹੇ ਦਾ ਪਿੰਡ ਪੈ ਜਾਂਦਾ। ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਫੋਨ ਤੇ, ਵਛੇਰੀ ਜਾ ਕੇ ਦੇਖ ਪਰਖ ਕੇ ਖਰੀਦ ਸਕਦੇ ਹੋ ਤੁਸੀਂ। ਤੇ ਜੇ ਕੋਈ ਆਪਣੇ ਵੱਲੋਂ ਘੱਟ ਵਾਧਾ ਡਿਟੇਲ ਦਾ ਤਾਂ ਤੁਸੀਂ ਬਾਈ ਨੂੰ ਫੋਨ ਤੇ ਗੱਲਬਾਤ ਕਰ ਲਿਓ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਦੋਸਤੋ। ਬਾਕੀ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਕਰਵਾਉਣੀ ਆ ਤਾਂ ਆਪਣਾ ਨੰਬਰ ਵੀ ਚੱਲ ਰਿਹਾ ਸਕਰੀਨ ਤੇ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਆਪਣੇ ਜਾਨਵਰ ਨੂੰ ਸੇਲ ਕਰਵਾਉਣ ਵਾਸਤੇ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤਾਂ ਜੋ ਕਿਸੇ ਸ਼ੌਕੀਨ ਵਛੇਰੀ ਚਾਹੁੰਦਾ ਜਿਹੜਾ ਉਸ ਤੱਕ ਇਹ ਪਹੁੰਚ ਸਕੇ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।